Snow Music Studio.
ਸਾ ਰੇ ਗ ਰੇ ਗ ਮ ਗ ਮ ਪ ਮ ਪ ਧ ਪ ਧ ਨੀ ਧ ਨੀ ਸਾ ਸਾ ਨੀ ਧ ਪ ਧ ਪ ਮ ਪ ਮ ਗ ਮ ਗ ਰੇ ਗ ਰੇ ਸਾ ਸਾ ਰੇ ਗ ਰੇ ਗ ਮ ਗ ਮ ਪ ਮ ਪ ਧ ਪ ਧ ਨੀ ਧ ਨੀ ਸਾ ਸਾ ਨੀ ਧ ਨੀ ਧ ਪ ਧ ਪ ਮ ਪ ਮ ਗ ਮ ਗ ਰੇ ਗ ਰੇ ਸਾ ਸਾ ਰੇ ਗ ਮ ਰੇ ਗ ਮ ਪ ਗ ਮ ਪ ਧ ਮ ਪ ਧ ਨੀ ਪ ਧ ਨੀ ਸਾ ਸਾ ਨੀ ਧ ਪ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਲਾ ਆ ਗਿਆ ਏ ਦਾਦੀਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕਿਵੇਂ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਪੁੱਤਰ ਵਿਛੜਿਆ ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰ ਹੀ ਆਵਾਂ, ਬਸ ਹੁਣ ਮੈਂ ਵੀ ਸੱਚਖੰਡ ਜਾਵਾਂ। ਵੇਲਾ ਆ ਗਿਆ ਏ ਦਾਦੀਏ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕਿਵੇਂ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਵੀ ਮਨਜੀਤ, ਤੁਸੀਂ ਦੇਖ ਰਹੇ ਹੋ DailyLudhiana News। ਕਹਿੰਦੇ ਨੇ ਪਰਮਾਤਮਾ ਦੀ ਮਿਹਰ, ਉਸ ਵਾਹਿਗੁਰੂ ਦੀ ਮਿਹਰ, ਉਸ ਮਾਂ ਸਰਸਵਤੀ ਦੀ ਮਿਹਰ ਜਿਸ ਕਿਸੇ ਤੇ ਹੋ ਜਾਂਦੀ ਹੈ, ਉਹ ਇੱਕ ਬਹੁਤ ਹੀ ਸੁਰੀਲਾ ਗਾਇਕ ਬਣ ਜਾਂਦਾ ਹੈ। ਅੱਜ ਤੁਹਾਡੀ ਇੱਕ ਇਹੋ ਜਿਹੀ ਸੁਰੀਲੀ ਗਾਇਕ ਨਾਲ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਜਿਸ ਨੇ ਕਿ ਸਿਰਫ 6-7 ਸਾਲ ਦੀ ਉਮਰ ਤੋਂ ਹੀ ਗਾਣਾ ਸ਼ੁਰੂ ਕਰ ਦਿੱਤਾ ਔਰ ਉਸ ਦੀ ਆਵਾਜ਼ ਇੰਨੀ ਕੁ ਸੁਰੀਲੀ ਹੈ, ਜੋ ਵੀ ਉਸਦੇ ਗਾਣੇ ਨੂੰ ਸੁਣਦਾ ਹੈ ਤੇ ਸੁਣਦਾ ਹੀ ਰਹਿ ਜਾਂਦਾ ਹੈ। ਮੇਰੀ ਮੁਰਾਦ ਬਲਜੀਤ ਕੌਰ ਉਰਫ ਗੁਰਲੀਨ ਕੌਰ ਨਾਲ ਹੈ। ਸਤਿ ਸ਼੍ਰੀ ਅਕਾਲ ਗੁਰਲੀਨ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਲੀਨ ਅਤੇ ਅੱਜ ਸਾਡੇ ਘਰ DailyLudhiana News ਦੀ ਟੀਮ ਮੇਰਾ ਇੰਟਰਵਿਊ ਲੈਣ ਆਏ ਆ ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ।
ਗੁਰਲੀਨ ਜੀ, ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ 6 ਸਾਲ ਦੀ ਉਮਰ ਵਿੱਚ ਗਾਣਾ ਸ਼ੁਰੂ ਕਰ ਦਿੱਤਾ ਸੀਗਾ। ਇਹ ਗਾਣ ਦਾ ਤੁਹਾਨੂੰ ਜਿਹੜਾ ਹੈਗਾ ਗੁਣ ਤੁਹਾਨੂੰ ਤੁਹਾਡੇ ਪੇਰੈਂਟਸ ਕੋਲੋਂ ਮਿਲਿਆ ਸੀਗਾ ਜਾਂ ਤੁਹਾਨੂੰ ਬਚਪਨ ਤੋਂ ਸ਼ੌਂਕ ਸੀਗਾ?
ਹਾਂਜੀ ਸਰ, ਮੈਨੂੰ ਬਚਪਨ ਤੋਂ ਹੀ, ਜਦ ਮੈਂ ਛੋਟੀ ਹੁੰਦੀ ਸੀ, ਮੇਰੀ ਦਾਦੀ ਜੀ ਮਤਲਬ ਗੁਰਦੁਆਰੇ ਜਾਂਦੇ ਸੀ ਉਹ, ਅਤੇ ਉਹ ਕੀਰਤਨ ਵਗੈਰਾ ਕਰਦੇ ਸੀ। ਫਿਰ ਮੈਂ ਵੀ ਉਹਨਾਂ ਦੇ ਨਾਲ ਜਾਂਦੀ ਸੀ। ਫਿਰ ਜਿੱਦਾਂ ਉਹਨਾਂ ਦੇ ਨਾਲ ਮੈਂ ਕੀਰਤਨ ਕਰਨ ਲੱਗੀ ਅਤੇ ਮੈਨੂੰ ਲੋਕਾਂ ਨੇ ਬਹੁਤ ਸਪੋਰਟ ਕੀਤਾ। ਉਹਨਾਂ ਨੇ ਕਿਹਾ ਤੇਰੀ ਆਵਾਜ਼ ਬਹੁਤ ਜ਼ਿਆਦਾ ਜ਼ਿਆਦਾ ਸੋਹਣੀ ਆ, ਤਾਂ ਕਰਕੇ ਮੇਰੇ ਅੰਦਰ ਵੀ ਉਤਸ਼ਾਹ ਆਇਆ ਕਿ ਮੈਨੂੰ ਅੱਗੇ ਵਧਣਾ ਚਾਹੀਦਾ, ਆਪਣੀ ਆਵਾਜ਼ ਨੂੰ ਲੈ ਕੇ ਸਾਰਿਆਂ ਨੂੰ ਦਿਖਾਉਣਾ ਚਾਹੀਦਾ ਆ।
ਜੀ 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 ਫਿਰ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਤੁਹਾਡੀ ਆਵਾਜ਼ ਸੁਰੀਲੀ ਹੈ, ਤੁਹਾਨੂੰ ਲੋਕਾਂ ਨੇ ਵੀ ਬਹੁਤ ਸਪੋਰਟ ਕੀਤੀ, ਘਰ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦੀ ਸਪੋਰਟ ਸੀਗੀ, ਤੁਹਾਡੇ ਮੰਮੀ ਪਾਪਾ ਦੀ ਸਪੋਰਟ?
ਘਰ ਦੇ ਵਿੱਚ ਮੇਰੀ ਦਾਦੀ ਅਤੇ ਮੰਮਾ ਨੇ ਮੈਨੂੰ ਬਹੁਤ ਸਪੋਰਟ ਕੀਤਾ, ਬਟ ਮੇਰੇ ਪਾਪਾ ਹਜੇ ਘੱਟ ਸਪੋਰਟ ਕਰਦੇ ਸੀ, ਕਿਉਂਕਿ ਉਸ ਵਕਤ ਮੇਰੀ ਏਜ ਕਾਫੀ ਛੋਟੀ ਸੀ ਅਤੇ ਅੱਜ ਕੱਲ੍ਹ ਦਾ ਜ਼ਮਾਨਾ ਵੀ ਇਹੋ ਜਿਹਾ ਆ ਕਿ ਕੁੜੀਆਂ ਨੂੰ ਦੂਰ ਕਿਤੇ ਇਕੱਲੀ ਨੂੰ ਭੇਜਣਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਆ। ਇਸ ਕਰਕੇ ਉਹਨਾਂ ਨੇ ਹਜੇ ਫਿਰ ਹੌਲੀ ਹੌਲੀ ਜਿੱਦਾਂ ਮੇਰੀ ਉਮਰ ਹੋਈ, ਉਹਨਾਂ ਨੇ ਮੈਨੂੰ ਦੇਖਿਆ ਕਿ ਮੈਂ ਮਿਹਨਤ ਕਰਦੀ ਹਾਂ ਅਤੇ ਫਿਰ ਅੱਗੇ ਉਹ ਮੈਨੂੰ ਸਪੋਰਟ ਕਰਨ ਲੱਗ ਗਏ।
ਜੀ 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 ਇਹ ਜਦੋਂ ਤੁਸੀਂ ਪਹਿਲਾ ਗਾਣਾ ਤੁਸੀਂ ਕਿੱਥੇ ਗਾਇਆ, ਉਹ ਕਿਹੜੀ ਜਗ੍ਹਾ ਸੀਗੀ ਤੇ ਉਹ ਗਾਣਾ ਕਿਹੜਾ ਸੀਗਾ?
ਪਹਿਲਾ ਗਾਣਾ ਮੈਂ ਸਕੂਲ ਵਿੱਚ ਗਾਇਆ ਸੀ ਅਤੇ ਸਕੂਲ ਵਿੱਚ ਮਲਕੀ Song ਸੀ। ਉਹ ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ, ਉਹ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਉਹ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਉਹ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ, ਉਹ ਉੜਦੇ ਉੜਦੇ ਭੋਰ ਆ ਗਏ ਨੀ ਪਰਦੇਸੀ, ਉਹ ਤੇਰੇ ਜੋਬਨਾਂ ਦੇ ਲੈਣ ਨੀ ਨਜ਼ਾਰੇ, ਪੱਲਾ ਨਾ ਕਰ ਐਵੇਂ ਚੁੰਨੀ ਸਾੜ ਲਵੇਂਗੀ ਨੀ ਕੁੜੀਏ, ਉਹ ਤੇਰੇ ਕੁੰਡ ਵਿੱਚ ਬਲਦੇ ਦਿਸਦੇ ਦੋ ਅੰਗਿਆਰੇ। ਓ।
ਵਾਕਈ ਗੁਰਲੀਨ ਜੀ, ਤੁਹਾਡੀ ਜ਼ੁਬਾਨ ਦੇ ਉੱਤੇ ਸਰਸਵਤੀ ਦਾ ਵਾਸ ਹੈ, ਤੁਹਾਡੀ ਆਵਾਜ਼ ਵੀ ਬਹੁਤ ਜ਼ਿਆਦਾ ਸੁਰੀਲੀ ਆ। ਇਸ ਤੋਂ ਬਾਅਦ ਤੁਹਾਨੂੰ ਗਾਣ ਦੇ ਜਿਹੜੇ ਮੌਕੇ ਮਿਲਦੇ ਗਏ, ਉਹ ਉਸ ਤੋਂ ਬਾਅਦ ਤੁਸੀਂ ਕਿੱਥੇ ਕਿੱਥੇ, ਕਿਹੜੀ ਕਿਹੜੀ ਹੋਰ ਜਗ੍ਹਾ ਤੇ ਗਾਇਆ?
ਮੈਂ ਪਹਿਲੀ ਵਾਰ ਸਕੂਲ 'ਚ ਗਾਇਆ, ਫਿਰ ਮੈਨੂੰ ਕਾਲਜ ਵਿੱਚ ਮੈਂ ਆਪਣਾ ਆਡੀਸ਼ਨ ਦਿੱਤਾ ਅਤੇ ਮੇਰੀ ਯੂਥ ਫੈਸਟੀਵਲ 'ਚ ਵੀ ਕਾਫੀ ਮੈਨੂੰ ਮੇਰੀ ਟੀਚਰਸ ਨੇ ਕਾਫੀ ਮੈਨੂੰ ਸਪੋਰਟ ਕੀਤਾ ਅਤੇ ਅੱਗੇ ਮੈਂ ਯੂਨੀਵਰਸਿਟੀਆਂ ਵਿੱਚ ਵੀ ਮੈਂ ਕਾਫੀ ਕੰਪੀਟੀਸ਼ਨ ਕੀਤੇ ਅਤੇ ਹੁਣ ਮੈਂ ਸੋਸ਼ਲ ਮੀਡੀਆ 'ਤੇ ਵੀ ਗਾਉਂਦੀ ਹਾਂ ਅਤੇ ਪਾਉਂਦੀ ਹਾਂ ਆਪਣੀ ਵੀਡੀਓਸ ਵਗੈਰਾ।
ਤੁਹਾਡਾ ਜਿਹੜਾ ਪਹਿਲਾ Song ਸੀਗਾ, ਪਹਿਲਾ ਕਿਹੜਾ ਇਹੋ ਜਿਹਾ Song ਸੀਗਾ ਜਿਹੜਾ ਤੁਹਾਡਾ ਇੱਕ ਰਿਕਾਰਡ ਹੋਇਆ ਸੀਗਾ, ਉਹ ਵੀ ਜਿਹੜੇ ਸਾਡੇ ਦਰਸ਼ਕਾਂ ਨੂੰ ਸੁਣਾਓਗੇ ਜਰਾ?
ਮੇਰਾ ਫਸਟ Song video ਪਾਈ ਸੀ ਮੈਂ, ਕਾਫੀ ਵਾਇਰਲ ਹੋਇਆ ਸੀ ਉਹ ਮੇਰਾ। ਸੈਡ Song ਸੀਗਾ ਉਹ।
ਜੀ ਜੀ
ਵੇ ਸੁਣ ਚੰਨ ਵੇ, ਕਿਉਂ ਸੁਣਦਾ ਨਹੀਂ, ਮੈਂ ਲੱਖ ਮੰਨਦੀ ਤੂੰ ਮੰਨਦਾ ਨਹੀਂ, ਮੈਂ ਲੱਖ ਮੰਨਦੀ, ਤੂੰ ਮੰਨਦਾ ਨਹੀਂ। ਵੇ ਸੁਣ ਮੇਰੇ ਚੰਨ ਮਾਹੀਆ, ਕਿਤੋਂ ਆ ਵੀ ਜਾ, ਤੂੰ ਤੇ ਸੁਣਦਾ ਹੀ ਨਹੀਂ, ਕਿਉਂ ਰੱਬ ਬਣ ਗਿਆ।
ਇਸ ਤੋਂ ਇਲਾਵਾ ਹੋਰ ਕਿਹੜਾ ਤੁਹਾਨੂੰ ਕਿੱਥੇ ਤੁਹਾਨੂੰ ਗਾਣ ਦਾ ਮੌਕਾ ਮਿਲਿਆ ਔਰ ਉੱਥੋਂ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਹਾਂਜੀ, ਮੈਨੂੰ ਇਸ ਤੋਂ ਬਾਅਦ ਮੇਲਿਆਂ ਵਿੱਚ ਗਾਉਣ ਦਾ ਵੀ ਬਹੁਤ ਮੌਕਾ ਮਿਲਿਆ ਅਤੇ ਉੱਥੇ ਸਭ ਤੋਂ ਪਹਿਲਾਂ ਲੋਕ ਜਿਹੜੇ ਸੀਗੇ ਉਹ ਬਹੁਤ ਇੱਕ Song ਦੀ ਮੇਰੇ ਤੋਂ ਬਹੁਤ ਡਿਮਾਂਡ ਕਰਦੇ ਸੀ ਕਿ ਉਹ ਮੈਂ ਤੁਹਾਨੂੰ ਗਾਣਾ ਸੁਣਾਉਣਾ ਚਾਹਾਂਗੀ। ਗੋਰਾ ਗੋਰਾ ਰੰਗ ਜੱਟਾ ਅੱਖ ਮਸਤਾਨੀ, ਗੋਰਾ ਗੋਰਾ ਰੰਗ ਜੱਟਾ ਅੱਖ ਮਸਤਾਨੀ, ਸਾਲ 16ਵਾਂ ਚੜ੍ਹ ਗਿਆ ਮੈਨੂੰ ਵੇ ਹੁਣ ਪਰਖੂ ਗੱਭਰੂਆ, ਹੁਣ ਪਰਖੂ ਗੱਭਰੂਆ ਤੈਨੂੰ ਵੇ ਹੁਣ ਪਰਖੂ ਗੱਭਰੂਆ। ਵੇ ਮੈਂ ਅੱਖ ਦੇ ਇਸ਼ਾਰੇ ਨਾਲ ਮਾਰਦਾ, ਜਿੰਦ ਮੁੰਡਿਆਂ ਦੀ ਸੂਲੀ ਉੱਤੇ ਚਾੜਦਾ। ਵੇ ਮੈਂ ਅੱਖ ਦੇ ਇਸ਼ਾਰੇ ਨਾਲ ਮਾਰਦਾ, ਜਿੰਦ ਮੁੰਡਿਆਂ ਦੀ ਸੂਲੀ ਉੱਤੇ ਚਾੜਦਾ।
ਗੁਰਲੀਨ ਜੀ, ਤੁਹਾਡੀ ਆਵਾਜ਼ ਇੰਨੀ ਸੁਰੀਲੀ ਹੈ, ਤੁਸੀਂ ਬਹੁਤ ਹੀ ਵਧੀਆ ਪਿਆਰਾ ਗਾਣਾ ਗਾਉਂਦੇ ਹੋ, ਅੱਛੇ ਤਰੀਕੇ ਨਾਲ ਗਾਇਕੀ ਦੇ ਵਿੱਚ ਤੁਸੀਂ ਨਿਪੁੰਨ ਹੋ ਚੁੱਕੇ ਹੋ। ਤੁਹਾਨੂੰ ਇਸ ਗਾਇਕੀ ਦੀ ਜਿਹੜੀ ਟ੍ਰੇਨਿੰਗ, ਤੁਹਾਡੇ ਕੋਈ ਗੁਰੂ ਵੀ ਨੇ ਜਿਨ੍ਹਾਂ ਕੋਲੋਂ ਤੁਸੀਂ ਟ੍ਰੇਨਿੰਗ ਲਈ ਹੈਗੀ?
ਹਾਂਜੀ, ਮੈਂ ਸਭ ਤੋਂ ਪਹਿਲਾਂ ਰਜਿੰਦਰ ਮਲਹਾਰ ਸਰ ਤੋਂ ਮੈਂ ਟ੍ਰੇਨਿੰਗ ਲਈ ਸੀ। ਫਿਰ ਉਹਨਾਂ ਕੋਲ ਥੋੜ੍ਹਾ ਟਾਈਮ ਮੈਂ ਸਿੱਖਿਆ। ਫਿਰ ਉਹ ਤੋਂ ਬਾਅਦ ਕਾਲਜ ਚਲੀ ਗਈ। ਫਿਰ ਰੀਮਾ ਮੈਮ, ਉਹਨਾਂ ਨੇ ਮੈਨੂੰ ਸਿਖਾਇਆ ਕਾਫੀ ਅੱਛਾ ਅਤੇ ਫਿਰ ਉੱਥੋਂ ਹੀ ਹੁਣ ਮੈਂ ਚੱਲਦੀ ਆ ਰਹੀ, ਪ੍ਰੈਕਟਿਸ ਕਰਦੀ ਆ ਰਹੀ ਆਪਣੀ।
ਸਾਰੇ ਨੌਜਵਾਨ ਮੁੰਡੇ ਕੁੜੀਆਂ ਇਸ ਤਰ੍ਹਾਂ ਦੇ ਨੇ ਜਿਹੜੇ ਕਿ ਇੱਕ ਸ਼ਾਰਟਕਟ ਅਪਣਾਉਂਦੇ ਨੇ ਜਲਦੀ ਅੱਗੇ ਆਉਣ ਦੇ ਵਾਸਤੇ, ਉਹਨਾਂ ਬਾਰੇ ਤੁਹਾਡਾ ਕੀ ਇੱਕ ਮੈਸੇਜ ਹੈਗਾ?
ਮੈਂ ਇਹ ਕਹਿਣਾ ਚਾਹਾਂਗੀ ਕਿ ਜ਼ਿੰਦਗੀ ਦੇ ਵਿੱਚ ਮਿਹਨਤ ਕਰਨੀ ਬਹੁਤ ਜ਼ਰੂਰੀ ਆ। ਜੇ ਅਸੀਂ ਮਿਹਨਤ ਕਰਾਂਗੇ, ਸਟਰਗਲ ਦੇਖਿਆ ਹੋਊਗਾ ਆਪਣੀ ਲਾਈਫ ਵਿੱਚ, ਤਾਂ ਹੀ ਅੱਗੇ ਵੱਧ ਪਾਵਾਂਗੇ, ਕਿਉਂਕਿ ਸਾਡੇ ਘਰ ਦੇ ਵੀ ਪੇਰੈਂਟਸ ਵੀ ਤਾਂ ਹੀ ਸਪੋਰਟ ਕਰੂਗੇ ਜੇ ਉਹ ਦੇਖੂਗੇ ਕਿ ਬੱਚਾ ਮਿਹਨਤ ਕਰਦਾ ਪਿਆ ਆ। ਇਸ ਲਈ ਜੇ ਕੁਛ ਵੀ ਕਿਸੇ ਵੀ ਇੰਡਸਟਰੀ 'ਚ ਜਾਣਾ ਤੁਸੀਂ, ਫਿਲਮ ਇੰਡਸਟਰੀ 'ਚ, ਮਿਊਜ਼ਿਕ ਇੰਡਸਟਰੀ 'ਚ ਜਾਣਾ, ਤਾਂ ਮਿਹਨਤ ਤੋਂ ਬਿਨਾਂ ਅੱਗੇ ਨਹੀਂ ਜਾ ਸਕਦੇ। ਇਸ ਲਈ ਰਿਆਜ਼, ਰੈਗੂਲਰ ਰਿਆਜ਼ ਕਰਨਾ ਬਹੁਤ ਜ਼ਰੂਰੀ ਆ।
ਹਾਂਜੀ ਗੁਰਲੀਨ ਜੀ, ਕੁਛ ਆਉਣ ਵਾਲੇ ਟਾਈਮ ਦੇ ਉੱਤੇ ਤੁਸੀਂ ਕਿਹੜੇ ਇੱਕ ਆਪਣੇ ਸਰੋਤਿਆਂ ਵਾਸਤੇ ਕੁਛ ਅੱਛੇ ਪ੍ਰੋਜੈਕਟ ਲੈ ਕੇ?
ਹਾਂਜੀ, ਮੇਰੇ ਹਜੇ ਪ੍ਰੋਜੈਕਟ ਆ ਰਹੇ ਆ ਅਤੇ ਉਹ ਹਜੇ ਕੋਨਫੀਡੈਂਸ਼ੀਅਲ ਨੇ ਅਤੇ ਮੈਂ ਹਜੇ ਇੰਨੀ ਜਲਦੀ ਤੁਹਾਡੇ ਸਾਹਮਣੇ ਡਿਸਕਲੋਜ਼ ਨਹੀਂ ਕਰ ਸਕਦੀ। ਸੋ ਜਦ ਬੜੀ ਜਲਦੀ ਤੁਹਾਡੇ ਸਾਹਮਣੇ ਉਹ ਰੂਬਰੂ ਹੋਊਗੇ।
ਆਉਣ ਵਾਲੇ ਟਾਈਮ ਤੇ ਤੁਹਾਨੂੰ ਫਿਲਮ ਇੰਡਸਟਰੀ ਦੇ ਵਿੱਚ ਐਕਟ ਐਂਡ ਸਿੰਗਿੰਗ ਦਾ ਮੌਕਾ ਮਿਲੇ, ਕੀ ਤੁਸੀਂ ਮੌਕਾ ਜ਼ਰੂਰ ਤੁਸੀਂ ਐਕਸੈਪਟ ਕਰੋਗੇ?
ਜੀ ਜ਼ਰੂਰ, ਮੈਂ ਚਾਹੁੰਦੀ ਹਾਂ ਕਿ ਮੈਨੂੰ ਮੌਕਾ ਮਿਲੇ ਕਿ ਮੈਂ ਆਪਣਾ ਪੂਰੀ ਮਿਹਨਤ ਉਹਨਾਂ ਨੂੰ ਦਿਖਾਵਾਂ ਅਤੇ ਮੈਂ ਪੂਰੇ ਅੱਗੇ ਵਧਾਂ।
ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਾਂ ਤੇ ਆਪਣੇ ਆਪ ਨੂੰ ਵੀ ਪ੍ਰਾਊਡ ਫੀਲ ਕਰਾਵਾਂ।
ਜੀ, ਇਹ ਸੀਗੀ ਉਹ ਗੁਰਲੀਨ ਜਿਸ ਨੇ ਜ਼ਿੰਦਗੀ ਵਿੱਚ 6 ਸਾਲ ਦੀ ਉਮਰ ਤੋਂ ਆਪਣਾ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ। ਸਿਰਫ ਆਪਣੀ ਦਾਦੀ ਜੀ ਦੇ ਨਾਲ ਸਿਰਫ ਗੁਰਦੁਆਰੇ ਵਿੱਚ ਜਾ ਕੇ ਕੀਰਤਨ ਸੁਣਦੀ ਹੁੰਦੀ ਸੀ, ਉੱਠ ਕੇ ਕੀਰਤਨ ਕਰਨ ਲੱਗ ਪਈ। ਉਸ ਤੋਂ ਬਾਅਦ ਲੋਕਾਂ ਦੀ ਹੌਸਲਾ ਅਫਜ਼ਾਈ ਤੋਂ ਬਾਅਦ ਦੇ ਵਿੱਚ ਸਕੂਲਾਂ ਕਾਲਜਾਂ ਵਿੱਚ ਵੀ ਗਾਇਆ, ਇੱਥੇ ਤੱਕ ਮੇਲਿਆਂ 'ਚ ਵੀ ਗਾਇਆ। ਹੁਣ ਇਹ ਇੱਕ ਇਸ ਨੂੰ ਪਰਮਾਤਮਾ ਨੇ ਇੱਕ ਚਾਂਸ ਦਿੱਤਾ ਹੈ ਜ਼ਿੰਦਗੀ ਵਿੱਚ ਅੱਗੇ ਵਧਣ ਦਾ। ਅਸੀਂ ਵੀ ਇਹਦੇ ਲਈ ਇਹੀ ਅਰਦਾਸ ਕਰਾਂਗੇ ਕਿ ਜ਼ਿੰਦਗੀ ਦੇ ਵਿੱਚ ਅੱਗੇ ਵਧੇ ਔਰ ਖੂਬ ਤਰੱਕੀਆਂ ਕਰੇ, ਪਰਮਾਤਮਾ ਇਸ ਦੀਆਂ ਸਾਰੀਆਂ ਵਿਸ਼ ਪੂਰੀਆਂ ਕਰੇ। ਤਾਂ ਅਗਰ ਤੁਸੀਂ ਵੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹੋ, ਤੁਸੀਂ ਵੀ ਜ਼ਿੰਦਗੀ ਦੇ ਵਿੱਚ ਕੁਝ ਕਰਨਾ ਚਾਹੁੰਦੇ ਹੋ, ਮਿਹਨਤ ਕਰੋ, ਰਿਆਜ਼ ਕਰੋ, ਕੋਈ ਵੀ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਜ਼ਿੰਦਗੀ ਵਿੱਚ ਜ਼ਰੂਰ ਕਾਮਯਾਬ ਹੋਵੋਗੇ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਨੀ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।